ਟਰੰਪ ਦੀ ਗ੍ਰੀਨਲੈਂਡ ਨੂੰ ਧਮਕੀ, ਯੂਰਪ ਦੇ ਵਿੱਚ ਚਿੰਤਾ ਦਾ ਤੂਫਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਪੈਰਿਸ ਵਿੱਚ ਮੰਗਲਵਾਰ ਨੂੰ ਯੂਰਪੀ ਨੇਤਾ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੂਤਾਂ ਨੇ ਯੂਕਰੇਨ ਲਈ ਇੱਕ ਸਥਾਈ ਸ਼ਾਂਤੀ ਸਮਝੌਤੇ ਤੇ ਚਰਚਾ ਕੀਤੀ। ਯੂਰਪੀ ਨੇਤਾਵਾਂ ਯੂਕਰੇਨ ਦੀ ਸੁਰੱਖਿਆ ਵਿੱਚ ਅਮਰੀਕਾ ਨੂੰ ਨਾਲ ਰੱਖਣਾ ਚਾਹੁੰਦੇ ਹਨ, ਪਰ ਇਸ ਮੀਟਿੰਗ ਦੇ ਵਿੱਚ ਇੱਕ ਵੱਡੀ ਚਿੰਤਾ ਗ੍ਰੀਨਲੈਂਡ ਸਨਮੁਖ ਆ ਗਈ ਹੈ। ਦੱਸ ਦਈਏ ਕਿ ਗ੍ਰੀਨਲੈਂਡ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਹੈ ਅਤੇ ਡੈਨਮਾਰਕ ਦਾ ਸਵੈ ਸ਼ਾਸੀ ਖੇਤਰ। ਟਰੰਪ ਨੇ ਐਲਾਨ ਕੀਤਾ ਕਿ ਉਹ ਗ੍ਰੀਨਲੈਂਡ ਨੂੰ ਅਮਰੀਕੀ ਰਾਸ਼ਟਰੀ ਸੁਰੱਖਿਆ ਲਈ ਹਾਸਲ ਕਰਨਾ ਚਾਹੁੰਦੇ ਨੇ, ਜਿਸ ਦੇ ਨਾਲ ਯੂਰਪੀ ਨੇਤਾਵਾਂ ਵਿੱਚ ਘਬਰਾਹਟ ਫੈਲ ਗਈ ਹੈ। ਡੈਨਮਾਰਕ ਨੇ ਇਸ ਇਹ ਸਪਸ਼ਟ ਕੀਤਾ ਕਿ ਗ੍ਰੀਨਲੈਂਡ ਦੇ ਭਵਿੱਖ ਬਾਰੇ ਫੈਸਲਾ ਸਿਰਫ ਡੈਨਮਾਰਕ ਅਤੇ ਟਾਪੂ ਦੇ ਲੋਕ ਕਰਨਗੇ। ਇਸ ਤੋਂ ਇਲਾਵਾ ਡੈਨਮਾਰਕ ਨੇ ਗ੍ਰੀਨਲੈਂਡ ਦੀ ਸੁਰੱਖਿਆ ਲਈ ਚਾਰ ਅਰਬ ਡਾਲਰ ਦੀ ਨਿਵੇਸ਼ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਨੌਕਾ, ਡਰੋਨ ਅਤੇ ਹਵਾਈ ਯਾਨ ਸ਼ਾਮਿਲ ਹੋਣਗੇ। ਨਾਟੋ ਅਤੇ ਯੂਰਪ ਲਈ ਇਹ ਮਾਮਲਾ ਖਤਰੇ ਭਰਿਆ ਬਣ ਗਿਆ ਹੈ। ਦੱਸ ਦਈਏ ਕਿ ਕਿਉਂਕਿ ਅਮਰੀਕਾ ਜਿਹੜਾ ਕਿ ਵਾਈਟ ਹਾਊਸ ਨੇ ਸਪਸ਼ਟ ਕੀਤਾ ਕਿ ਗ੍ਰੀਨਲੈਂਡ ਹਾਸਲ ਕਰਨ ਲਈ ਸਾਰੇ ਵਿਕਲਪ ਤਿਆਰ ਨੇ, ਜਿਸ ਦੇ ਵਿੱਚ ਟਾਪੂ ਖਰੀਦਣਾ ਅਤੇ ਫੌਜੀ ਕਾਰਵਾਈ ਵੀ ਸ਼ਾਮਿਲ ਹੈ। ਯੂਰਪੀ ਨੇਤਾ ਜਿਵੇਂ ਕਿ ਯੂਕੇ, ਫਰਾਂਸ ਅਤੇ ਜਰਮਨੀ ਦੇ ਜਿਹੜੇ ਚਾਂਸਲਰ ਡੈਨਮਾਰਕ ਦੇ ਸਥਾਨਕ ਖੜੇ ਹੋਣ ਦੇ ਅਮਰੀਕਾ ਦੀ ਸਿੱਧੀ ਨਿੰਦਾ ਕੀਤੀ ਹੈ ਤੇ ਨਹੀਂ ਕੀਤੀ, ਪਰ ਇਸ ਮਾਮਲੇ ਦੇ ਵਿੱਚ ਯੂਰਪ ਲਈ ਟਰੰਪ ਦੇ ਸਾਹਮਣੇ ਆਪਣੀ ਕਮਜ਼ੋਰ ਅਤੇ ਨੈਟੋ ਸਥਿਤੀ ਚਿੰਤਾ ਜਿਹੜੀ ਕਿ ਵੱਧ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਹੋਰ ਜਿਹੜੀਆਂ ਚਿੰਤਾਵਾਂ ਗ੍ਰੀਨਲੈਂਡ ਨੂੰ ਕਾਫੀ ਸਾਹਮਣਾ ਕਰਨਾ ਪੈਣਗਾ, ਕਿਉਂਕਿ ਟਰੰਪ ਨੇ ਸਿੱਧਾ ਐਲਾਨ ਕੀਤਾ ਹੈ ਕਿ ਉਹ ਚਾਹੇ ਟਾਪੂ ਨੂੰ ਖਰੀਦ ਕੇ ਜਾਂ ਫਿਰ ਚਾਹੇ ਫੌਜੀ ਕਾਰਵਾਈ ਕਰਕੇ ਟਾਪੂ ਨੂੰ ਹਾਸਲ ਕਰਨਾ ਚਾਹੁੰਦੇ ਨੇ। ਜਦੋਂ ਅਮਰੀਕਾ ਦੀ ਰਾਜਨੀਤੀ ਤੇ ਫੌਜੀ ਦਬਾਅ ਜ਼ਿਆਦਾ ਤੇਜ਼ ਹੋ ਜਾਂਦਾ ਹੈ, ਤਾਂ ਯੂਰਪ ਦੇ ਨੇਤਾ ਨੇ ਆਪਣੀ ਸੈਮੀ ਸੁਰੱਖਿਆ ਖੇਤਰ ਨੂੰ ਲੈ ਕੇ ਘਬਰਾਹਟ ਮਹਿਸੂਸ ਕਰਦੇ ਹਨ।